ਜੋ ਮਰਜ਼ੀ ਕਹੋ, ਜਿਗਰਾ ਬੱਬੂ ਮਾਨ ਵਰਗਾ ਕਿਸੇ 'ਚ ਨਹੀਂ। ਜਿਹੜਾ ਡੇਰਾ ਬਿਆਸ ਦੇ ਖਿਲਾਫ ਬੋਲਿਆ ਨਹੀਂ ਬੱਬੂ ਮਾਨ, ਕਹਿੰਦਾ ਭਾਈ ਉਹਨਾਂ ਨੇ ਜਿਹੜਾ ਬੰਨ੍ਹ ਪੁੱਠਾ ਮਾਰ ਦਿੱਤਾ ਹੈ ਨਾ ਦਰਿਆ ਨੂੰ, ਬਿਆਸ ਨੂੰ, ਉਹਦੇ ਕਰਕੇ ਕਈ pindaa ਦੀਆਂ ਜ਼ਮੀਨਾਂ ਡੁੱਬ ਗਈਆਂ, ਕਈਆਂ ਦੇ ਘਰ ਡੁੱਬੇ ਆ, ਕਈਆਂ ਦਾ ਨੁਕਸਾਨ pindaa ਦਾ ਹੋ ਰਿਹਾ, ਵੀ ਇਹਦੇ ਤੇ ਕੋਈ ਬੋਲ ਕਿਉਂ ਨਹੀਂ ਰਿਹਾ? ਯਾਰ ਕਿੱਡਾ ਜਿਗਰਾ ਕੀਤਾ ਬੱਬੂ ਮਾਨ ਨੇ ਬੋਲਣ ਨੂੰ, ਜਿਹੜਾ ਕਿ ਕੋਈ ਪੋਲੀਟੀਸ਼ੀਅਨ ਨਹੀਂ ਬੋਲ ਰਿਹਾ, ਕਿਉਂਕਿ ਵੋਟਾਂ ਖੁੱਸ ਜਾਣੀਆਂ, ਡੇਰੇ ਨਾਲ ਬਹੁਤ ਲੋਕ ਜੁੜੇ ਹੋਏ ਨੇ। ਕੋਈ ਮਾਈ ਦਾ ਲਾਲ ਐਡੀ ਹਿੰਮਤ ਨਹੀਂ ਕਰਦਾ ਕਿ ਡੇਰੇ ਦੇ ਵਿਰੁੱਧ ਬੋਲ ਜਾਵੇ, ਇੰਨਾ ਸ਼ਬਦ ਕਹਿ ਜਾਵੇ ਕਿ ਇਹਨਾਂ ਨੇ ਦਰਿਆ ਦੇ ਬੰਨ੍ਹ ਨੂੰ ਜਿਹੜਾ ਵਹਾਅ ਆ ਉਹਦਾ ਪੁੱਠਾ ਘੁਮਾਇਆ, ਉਹਦੇ ਕਰਕੇ ਪਿੰਡ ਡੁੱਬਦੇ, ਉਹਦੇ ਕਰਕੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੁੰਦੀਆਂ ਆ। ਇਹ ਇੱਕ ਬੱਬੂ ਮਾਨ, ਇੱਕ ਜੱਟ 'ਚ ਹੀ ਜਿਗਰਾ ਆ। ਜੱਟ ਫਿਰ ਬੋਲਿਆ ਕਿ ਨਹੀਂ? ਕਹਿੰਦਾ ਹੁਣ ਦੇਖਾਂਗੇ ਕਿਹੜਾ ਪੋਲੀਟੀਸ਼ੀਅਨ ਇਹਦੇ ਵਿਰੁੱਧ ਇਹ ਮੁੱਦਾ ਚੱਕਦਾ ਆ, ਕਿਹੜਾ ਇੱਥੇ ਗੱਲ ਕਰਦਾ ਵੀ ਕਿਸਾਨਾਂ ਦੀਆਂ ਜ਼ਮੀਨਾਂ ਡੁੱਬਦੀਆਂ, ਇਹਦੇ ਨਾਲ ਇੰਨੇ ਪਿੰਡ ਡੁੱਬਦੇ, ਬੰਨ੍ਹ ਕਿਉਂ ਪੁੱਠੇ ਪਾਸੇ ਲਾਏ ਆ? ਇਹ ਬੰਨ੍ਹ ਨੂੰ ਜਿੱਦਾਂ ਹੈਗਾ ਉੱਦਾਂ ਲਾਓ। ਸਸਤੇ ਭਾਅ 'ਚ ਲੋਕਾਂ ਦੀਆਂ ਇੱਦਾਂ ਜ਼ਮੀਨਾਂ ਖਰੀਦ ਕੇ ਡੇਰਾ ਵਧਾਈ ਜਾਂਦੇ ਆ ਤੇ ਜਿਹੜਾ ਪਾਣੀ ਦਾ ਵਹਾਅ ਆ ਉਹ pindaa ਵੱਲ ਨੂੰ ਕਰੀ ਜਾਂਦੇ, ਗਰੀਬ ਲੋਕ ਉੱਧਰ ਡੁੱਬਣ ਲੱਗੇ ਹੋ ਆ ਤੇ ਇਹਨਾਂ ਨੇ ਆਪਣਾ ਡੇਰਾ ਪਰੇ ਨੂੰ ਵਧਾ ਲਿਆ। ਇਹ ਗੱਲਾਂ ਯਾਰ ਬੱਬੂ ਮਾਨ ਹੀ ਕਰ ਸਕਦਾ ਸੀ। ਕੋਈ ਮੈਂ ਕਹਿੰਦਾ ਮਾਈ ਦਾ ਲਾਲ ਪੰਜਾਬ ਦੇ ਵਿੱਚ ਹਿੰਮਤ ਹੈ ਨਹੀਂ ਕਿਸੇ 'ਚ ਵੀ, ਸਿੰਗਰ 'ਚ ਤਾਂ ਜਮੋਂ ਹੀ ਨਹੀਂ ਇਹ ਤਾਂ। ਪਰ ਵਾਕਿਆ ਹੀ ਯਾਰ ਬੱਬੂ ਮਾਨ ਨੂੰ ਪੰਜਾਬ ਦਾ ਦਰਦ ਵਾ, ਤਾਂ ਹੀ ਐਡਾ ਵੱਡਾ ਮੁੱਦਾ ਯਾਰ। ਨਹੀਂ ਤਾਂ ਕਹਿੰਦਾ ਬਿਆਸ ਵਾਲੇ ਡੇਰੇ ਦੇ ਮੈਂ ਕੋਈ ਗੱਲ ਕਰਕੇ ਵਿਰੋਧ ਜਾਂ ਕਿੱਦਾਂ ਵੀ ਮੈਂ ਉੱਥੇ ਐਵੇਂ ਆਪਣੀ ਜਾਨ ਨੂੰ ਪੰਗਾ ਪਾਉਣਾ ਆ। ਪਰ ਬੱਬੂ ਮਾਨ ਨੇ ਸੋਚਿਆ ਜਿੱਥੇ ਯਾਰ ਮੇਰੇ ਲੋਕ ਹੀ ਡੁੱਬਣ ਲੱਗੇ ਹੋ ਆ, ਮੇਰੇ ਲੋਕਾਂ ਦੀਆਂ ਜ਼ਮੀਨਾਂ ਡੁੱਬਣ ਲੱਗੀਆਂ, ਮੇਰੇ ਪੰਜਾਬ ਦੇ ਕਿਸਾਨ ਵਿਚਾਰੇ ਬੇਘਰ ਹੋਈ ਜਾਂਦੇ ਆ, ਘਰ ਰੁੜ੍ਹੀ ਜਾਂਦੇ ਆ, ਤੇ ਮੈਂ ਕਿਉਂ ਨਾ ਫਿਰ ਇਹ ਮੁੱਦਾ ਚੱਕਾਂ। ਤੇ ਬਈ ਚੱਕਿਆ ਬੰਦੇ ਨੇ। ਜਿਉਂਦਾ ਰਹਿ ਬੱਬੂ ਮਾਨਾ, ਤੇਰੇ ਵਰਗਾ ਕੋਈ ਨਹੀਂ ਹੋਣਾ।